ਰਵ ਸਸ ਦੀਪ ਅਨੂਪ ਜੋਤ ਤ੍ਰਿਭਵਨ ਜੋਤ ਅਪਾਰ। ਔਰ ਜਦੋਂ ਗੁਰੂ ਨਾਲ ਭੇਂਟ ਹੋਈ ਤਾਂ ਅੰਦਰ ਨਾਮ ਦਾ ਦੀਵਾ ਜਗਿਆ। ਜਦੋਂ ਨਾਮ ਦਾ ਦੀਵਾ ਜਗਿਆ ਤੇ ਅੰਦਰ ਚੰਦ ਤੇ ਸੂਰਜ ਵਰਗੇ ਦੀਵੇ ਵੀ ਜਗੇ। ਸੂਰਜ ਭਾਵ ਅਗਿਆਨਤਾ ਦਾ ਹਨੇਰਾ ਦੂਰ ਕਰਨ ਵਾਲਾ ਚਾਨਣਾ ਪੈਦਾ ਹੋਇਆ। ਹੁਣ ਮੈਨੂੰ ਸਹੀ ਤੇ ਗਲਤ ਦੀ ਸਮਝ ਆਉਣ ਲੱਗ ਪਈ। ਹੁਣ ਐਦਾਂ ਨਹੀਂਗਾ ਵੀ ਮੈਨੂੰ ਪਤਾ ਤੇ ਹੈ ਵੀ ਗਲਤ ਹੈ, ਪਰ ਹੁਣ ਜੇ ਕਿਉਂਕਿ ਪੈਸਾ ਕਮਾਉਣਾ, ਤਰੱਕੀਆਂ ਕਰਨੀਆਂ ਨੇ, ਤੇ ਫਿਰ ਗਲਤ ਕੰਮ ਕਰਨੇ ਪੈਣੇ ਆ ਨਾ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ। ਹਾਥ ਦੀਪ ਕੂਏ ਪਰੈ, ਇਹ ਕੋਈ ਸਿਆਣਪ ਥੋੜੀ ਹੈ, ਹੱਥ 'ਚ ਦੀਵਾ ਫੜ ਕੇ ਵੀ ਬੰਦਾ ਖੂਹ 'ਚ ਡਿੱਗ ਜਾਏ। ਇਹ ਕੋਈ ਅਕਲ ਵਾਲੀ ਗੱਲ ਥੋੜੀ ਹੈ ਵੀ ਸਹੀ ਤੇ ਗਲਤ ਦਾ ਪਤਾ ਹੋਵੇ ਫੇਰ ਵੀ ਬੰਦਾ ਜਾਣ ਬੁੱਝ ਕੇ ਗਲਤ ਹਰਕਤ ਕਰੇ। ਮੇਰੇ ਮਾਲਕ ਆਖਦੇ ਨੇ ਜਦੋਂ ਨਤੀਜੇ ਭੋਗਣੇ ਪੈਣਗੇ ਨਾ, ਫਿਰ ਕਿਸਮਤ ਨੂੰ ਨਾ ਪਿੱਟੀ। ਪਤਾ ਹੈ ਪੂਰੇ ਪੰਜਾਬ ਦੀ ਕਿੰਨੀ ਵੱਡੀ ਆਬਾਦੀ ਹੈ, ਸਾਰੇ ਲੋਕ ਰਲ ਕੇ ਲਾਟਰੀ ਪਾ ਰਹੇ ਹੈ। ਕਿੰਨੇ ਪਰਸੈਂਟ ਚਾਂਸ ਨੇ? ਕਰੋੜਾਂ ਦੇ ਵਿੱਚੋਂ ਇੱਕ ਪਰਸੈਂਟ ਚਾਂਸ ਹੈ ਲਾਟਰੀ ਦਾ, ਫਿਰ ਵੀ ਪਾ ਰਹੇ ਹਾਂ। ਦੋ ਦੋ ਟਿਕਟਾਂ, ਚਾਰ ਚਾਰ ਟਿਕਟਾਂ, ਪੰਜ ਪੰਜ ਟਿਕਟਾਂ ਇਕੱਠੀਆਂ ਖਰੀਦ ਰਹੇ ਹਾਂ। ਹੁਣ ਤੱਕ ਲਾਟਰੀਆਂ ਪਾਉਂਦੇ ਹਾਂ ਪੰਦਰਾਂ ਸੋਲਾਂ ਲੱਖ ਰੁਪਈਆ ਫੂਕ ਦਿੱਤਾ। ਨਹੀਂ ਪਤਾ ਵੀ ਗਲਤ ਕਰ ਰਹੇ ਹਾਂ, ਆਪਣੇ ਬੱਚਿਆਂ ਦਾ ਹੱਕ ਮਾਰ ਰਹੇ ਹਾਂ, ਆਪਣੀ ਘਰਵਾਲੀ ਦਾ ਹੱਕ ਮਾਰ ਰਹੇ ਹਾਂ, ਸਿਰਫ ਇਸ ਚੱਕਰ 'ਚ ਵੀ ਕਿਸਮਤ ਅਜ਼ਮਾਣੀ ਹੈ, ਕਿਸਮਤ ਪਰਖਣੀ ਹੈ। ਫਿਰ ਰੋਣਾ ਹੈ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਹੈ। ਮਾੜੀ ਨਹੀਂ ਹੈ ਬੰਦਿਆ, ਤੈਨੂੰ ਇਹ ਖੇਡ ਨਹੀਂ ਸਮਝ ਦੇ ਵਿੱਚ ਆ ਰਹੀ ਵੀ ਟਿਕਟਾਂ ਵੇਚਣ ਵਾਲਾ ਸਿਆਣਾ ਹੈ, ਉਹ ਦੋ ਕਰੋੜ ਟਿਕਟਾਂ ਵੇਚ ਕੇ ਪੈਸਾ ਕਮਾ ਰਿਹਾ ਹੈ, ਖਰੀਦਣ ਵਾਲਾ ਮੂਰਖ ਹੈ, ਉਹ ਉੱਥੇ ਆਪਦੀ ਕਿਸਮਤ ਨੂੰ ਮੂਹਰੇ ਰੱਖ ਕੇ ਬੈਠਾ, ਉਹਨੇ ਕਿਸਮਤ ਨੂੰ ਪ੍ਰਧਾਨ ਬਣਾ ਲਿਆ। ਟਿਕਟਾਂ ਵੇਚਣ ਵਾਲਾ ਕਿਸਮਤ ਨੂੰ ਪ੍ਰਧਾਨ ਨਹੀਂ ਬਣਾ ਕੇ ਬੈਠਿਆ, ਉਹਨੇ ਸਕੀਮ ਲਗਾਈ ਹੈ, ਉਹਦੀ ਸਕੀਮ ਹੈ। ਅਸੀਂ ਇੱਥੇ ਕਿਸਮਤ ਨੂੰ ਦੋਸ਼ ਦੇਈ ਜਾਣਾ, ਸਾਡੇ ਹੀ ਭਾਗ ਮਾੜੇ ਆ ਜੀ, ਸਾਡੀ ਵਾਰੀ ਨਹੀਂ ਨਿਕਲਦੀ। ਪੈਂਤੀ ਨੰਬਰ ਨਿਕਲਣਾ ਸੀ ਚੌਂਤੀ ਆ ਗਿਆ, ਪੈਂਤੀ ਨਿਕਲਣਾ ਸੀ ਛੱਤੀ ਆ ਗਿਆ, ਪੈਂਤੀ ਆਉਂਦਾ ਹੀ ਨਹੀਂ। ਕਿਸਮਤ ਮਾੜੀ ਨਹੀਂ ਗੀ, ਦਿਮਾਗ ਮਾੜਾ ਆ, ਸੁਰਤ ਮਾੜੀ ਹੈ, ਅਕਲ ਮਾੜੀ ਹੈ। ਪਾਤਸ਼ਾਹ ਜੀ ਆਖਦੇ ਨੇ ਇਹਦੇ ਅੰਦਰ ਜਦੋਂ ਨਾਮ ਦਾ ਦੀਵਾ ਬਲਿਆ, ਸੂਰਜ ਬਲਿਆ, ਗਿਆਨ ਆਇਆ, ਫਿਰ ਬੰਦੇ ਨੂੰ ਸਹੀ ਤੇ ਗਲਤ ਦੀ ਸੋਝੀ ਆਉਣ ਲੱਗ ਪੈਂਦੀ ਹੈ। ਚੰਦਰਮਾ ਵਰਗਾ ਦੀਵਾ ਬਲੇਗਾ, ਠੰਡਕ। ਆ ਜਿਹੜੀ ਹੰਸ ਹੇਤ ਲੋਭ ਕੋਪ ਦੀ ਅੱਗ ਬਲੀ ਹੋਈ ਹੈ ਅੰਦਰ, ਨਿਰਦਈ ਸੁਭਾਅ, ਅੱਗੇ ਵਧਣ ਦੀ ਰੇਸ, ਮੋਹ, ਲਾਲਚ, ਕ੍ਰੋਧ, ਇਹ ਸਾਰੀਆਂ ਚੀਜ਼ਾਂ ਠੰਡੀਆਂ ਹੋ ਜਾਣਗੀਆਂ। ਹਾਟ ਪਟਣਗੜ ਕੋਠੜੀ ਸੱਚ ਸੌਦਾ ਵਪਾਰ। ਇਹ ਸਰੀਰ ਰੂਪ ਕਿਲੇ ਦੇ ਅੰਦਰ ਜਿਹੜੀਆਂ ਦੁਕਾਨਾਂ ਲੱਗੀਆਂ ਨੇ, ਅੱਖ, ਨੱਕ, ਕੰਨ, ਗਲ, ਸਪਰਸ਼, ਇਹ ਹੱਥ, ਪੈਰ, ਇਹ ਗਿਆਨ ਇੰਦਰੇ, ਕਰਮ ਇੰਦਰੇ, ਮੇਰੇ ਮਾਲਕ ਆਖਦੇ ਨੇ ਫਿਰ ਇਹ ਸੱਚ ਦਾ ਸੌਦਾ ਕਰਨ ਲੱਗ ਪੈਣਗੇ ਜੇ ਅੰਦਰ ਗਿਆਨ ਦਾ ਦੀਵਾ ਬਲਿਆ। ਇਹਦੇ ਬਾਰੇ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ। ਸੱਚ ਦਾ ਸੌਦਾ ਕਰਨ ਤੋਂ ਭਾਵ ਹੈ ਹੁਣ ਅੱਖਾਂ ਸਹੀ ਦੇਖਣਾ ਸ਼ੁਰੂ ਕਰਨਗੀਆਂ। ਦੇਖਦੀਆਂ ਤਾਂ ਹੈ ਨਹੀਂ, ਇੱਕ ਤਾਂ ਸਰੀਰ ਦੀਆਂ ਇਹ ਅੱਖਾਂ ਨੇ ਜਿਹੜੀਆਂ ਹਰ ਇੱਕ ਚੀਜ਼ ਨੂੰ ਦਿਖਾ ਰਹੀਆਂ ਨੇ, ਪਰ ਇਹ ਜਿਹੜਾ ਕੁਝ ਵੀ ਆਪਾਂ ਦੇਖ ਰਹੇ ਹਾਂ, ਇਸ ਦੇਖਣ ਦੇ ਪਿੱਛੇ ਇੱਕ ਦ੍ਰਿਸ਼ਟੀਕੋਣ ਹੁੰਦਾ ਹੈ। ਉਹ ਦ੍ਰਿਸ਼ਟੀਕੋਣ ਸਵਾਰਨ ਦੀ ਲੋੜ ਹੈ, ਉਹ ਨਜ਼ਰੀਆ ਠੀਕ ਕਰਨ ਦੀ ਲੋੜ ਹੈ। ਇਹ ਹੈ ਕਿ ਹੁਣ ਅੱਖਾਂ ਸੱਚ ਦਾ ਸੌਦਾ ਕਰਨਗੀਆਂ। ਹੁਣ ਇਹ ਪਰਤਰੇ ਰੂਪ ਨਾ ਪੇਖੈ ਨੇਤਰ, ਹੁਣ ਇਹ ਬਗਾਨੇ ਰੂਪ ਨੂੰ ਗੰਦੀਆਂ ਨਜ਼ਰਾਂ ਨਾਲ ਨਹੀਂ ਦੇਖਣਗੀਆਂ। ਹੁਣ ਪਰ ਘਰ ਜੋਹੀ ਨੀਚ ਸਲਾ ਸਨਾਤ ਵਾਲਾ ਸੁਭਾਅ ਖਤਮ ਹੋ ਗਿਆ। ਹੁਣ ਇਹ ਹੱਥ ਕਿਸੇ ਦਾ ਕਾਰਜ ਨਹੀਂ ਵਿਗਾੜਨਗੇ। ਹੁਣ ਇਹ ਪੈਰ ਮੰਦੇ ਵਾਲੇ ਪਾਸੇ ਜਾਣ ਤੋਂ ਰੁਕ ਜਾਣਗੇ, ਗਲਤ ਵਾਲੇ ਪਾਸੇ ਜਾਣ ਤੋਂ ਪਿੰਗਲੇ ਹੋ ਜਾਣਗੇ।